ਹਾਂ ਮੜਾ ਆ ਵੇ ਕਮਲਿਓ, ਕਿਹੜੇ ਕੰਮਾਂ 'ਚ ਪੈ ਗਏ ਜੇ ਤੁਸੀਂ?
ਉਹ ਭਾਈ
ਵਿਖਾਓ ਤੇਰੇ ਹੱਥ 'ਚ ਕੀ
ਕੋਕਣੀ ਆ ਭਾਈ, ਆ ਦਿਹਾੜੀ ਲਾ ਲਈ।
ਆ। ਕੀ ਕਰਨ ਕਰਨ ਕੀ ਡਿਆ ਲਾਉਣ? ਕਾਹਦਾ ਡਿਆ ਟੀਕਾ ਇਹ?
ਸੋਰੀ ਭਾਈ, ਗੋਲੀ ਦਾ ਲਾਉਣ ਡਿਆ, ਗੋਲੀ ਦਾ ਗੋਲੀ।
ਪੁੱਤਰ, ਕਾਹਦਾ ਲਾਉਣ ਡਿਆ? ਤੇਰੀ ਉਮਰ ਹੈਗੀ, ਮੈਨੂੰ ਦੱਸ।
ਉਹ ਤੇ ਚਲੋ ਤੁਹਾਡੀ ਗੱਲ ਨਾਲ ਸਹੀ ਆ, ਹੋ ਗਿਆ ਉਹ ਕੰਮ।
ਮੇਰਾ ਕੋਈ ਵੈਰ ਆ ਤੇਰੇ ਨਾਲ? ਆਪਣ ਕਿਹੜੇ ਬੰਨੇ ਨੂੰ ਆਪਾਂ ਪੰਜਾਬ ਨੂੰ ਤੋਰਤਾ ਵਾ?
ਸੋਰੀ ਭਾਈ, ਜੋ ਛੱਡ
ਪਤਾ ਕੀ ਆ, ਮੇਰੀ ਗੱਲ ਸੁਣ, ਕਿੰਨੇ ਭੈਣ ਭਰਾ ਜੇ ਤੁਸੀਂ?
ਭਾਈ, ਦੇਣਾ ਦੇ
ਇੱਧਰ ਆਓ ਤੂੰ ਵੀ ਬਾਈ, ਬਹਿ ਜਾ, ਬਹਿ ਜਾ ਇੱਥੇ। ਕਿੱਥੋਂ ਦੇ ਰਹਿਣ ਵਾਲੇ, ਪਹਿਲਾਂ ਮੈਨੂੰ ਇਹ ਦੱਸੋ।
ਤਤਾ ਮੈਂ ਤੇ ਭਾਈ।
ਤੂੰ ਕਿੱਥੋਂ ਦਾ ਰਹਿਣ ਵਾਲਾ? ਤੁਹਾਨੂੰ ਸ਼ਰਮ ਨਹੀਂ ਆਉਂਦੀ ਮਾਸਾ? ਤੁਹਾਡੇ ਕਿੰਨੇ ਭੈਣ ਭਰਾ ਤੇਰੇ?
ਅਸੀਂ ਉੱਥੇ ਕੰਮ ਕਰਦਾ ਭਾਈ।
ਤੇਰੇ ਕਿੰਨੇ ਭੈਣ ਭਰਾ ਵਾ?
ਭਾਈ ਹੈ ਦੋ।
ਤੇਰੇ ਓਏ?
ਦੋ ਭਰਾ ਹੈ।
ਤੇ ਕਮਲੇ, ਕੱਲ ਨੂੰ ਤੁਹਾਨੂੰ ਕੋਈ ਮਰ ਗਿਆ ਤੁਹਾਡੇ ਚੋਂ ਤਾਂ ਫਿਰ ਕੌਣ ਭਰੂਗਾ?
ਚਲੋ ਕੋਈ ਨਹੀਂ ਭਾਈ, ਸੋਰੀ, ਗਲਤੀ ਹੋ।
ਨਹੀਂ, ਸੌਰੀ ਕਾਹਦੀ ਆ? ਭੈਣ ਸਰਿੰਜ ਬਾਹਰ ਕੱਢ ਪਹਿਲਾਂ ਤੇ।
ਉਹ ਕੱਢਤੀ ਹੁਣ ਕਰ ਪੈਸੇ ਵੀ ਖਰਚੇ, ਪੰਜ ਸੌ ਰੁਪਿਆ ਮਿੱਟੀ ਹੋਊਗਾ ਭਾਈ ਅੱਧੇ।
ਦਿਖਾ ਬਾਂਹ ਕਰਨ। ਇਹ ਕਿੰਨੇ ਦਾ ਮਿਲਿਆ ਟੀਕਾ ਤੈਨੂੰ?
ਉਹ ਸੱਠਾਂ ਦੀ ਗੋਲੀ ਦਈ ਭਾਈ।
ਨਹੀਂ ਨਹੀਂ, ਤੂੰ ਆਪਾਂ ਕਹਿਣਾ ਪੰਜ ਸੌ ਖਰਚਿਆ। ਉਹ ਕਿਹੜੇ ਕੰਮਾਂ 'ਚ ਪਿਆ?
ਸੋਨੂੰ ਜੰਡਿਆਲਾ ਪਈ ਆ।
ਕਿੰਨੀ ਉਮਰ ਤੇਰੀ?
ਮੇਰੀ ਹੈਗੀ ਭਾਈ।
ਉੱਨੀ ਸਾਲ ਇਹਦੀ। ਤੇਰੀ ਕਿੰਨੀ ਉਮਰ ਹੈ?
ਹੈਗੀ ਕੀ ਭਾਈ।
ਕਮਾਲ ਹੋ ਗਈ, ਤੁਸੀਂ ਮਤਲਬ ਕਰਤਾ ਪੰਜਾਬ ਦਾ ਸਤਿਆਨਾਸ਼ ਆ। ਪੰਜਾਬ ਦੀ ਜਵਾਨੀ ਜਿਉਣ ਵਾਲੀ ਤੁਸੀਂ।
ਚਲੋ ਨਹੀਂ ਕਰਦੇ ਭਾਈ।
ਉਧਰ ਕਹਿ ਨੂੰ ਵੀ ਗਾਂਹ ਤੋਂ ਨਹੀਂ ਕਰੂੰਗਾ, ਮਾਫੀ ਮੰਗ ਇਹਨਾਂ ਕੋਲ ਤੇ ਮੈਂ ਨਹੀਂ ਤੈਨੂੰ, ਕਿਉਂਕਿ ਗੱਲ ਸੁਣ ਲੈ ਮੇਰੀ, ਉਹ ਤਾਂ ਮੈਂ ਤੈਨੂੰ ਪੁਲਿਸ ਨੂੰ ਫੜਾਉਣਾ ਸੀ, ਤੈਨੂੰ ਵੀ ਫੜਾਉਣਾ ਸੀ।
ਨਹੀਂ ਕਰਦੇ ਭਾਈ।
ਕਿਉਂ ਨਹੀਂ ਫੜਾਉਣ ਡਿਆ? ਮੈਨੂੰ ਪਤਾ ਨਾ ਛੱਡ ਦੇਣਾ, ਕਹਿਣਾ ਕੱਖ ਨਹੀਂ, ਪਰ ਛੱਡ ਦਿਓ, ਚੰਗੇ ਰਹੋਗੇ।
ਚਲੋ ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਗਾਂਹ ਤਾਂ ਨਹੀਂ ਕਰੂੰਗਾ। ਆ ਸੁੱਟ ਫਿਰ ਸਿਰਿੰਜ, ਫਿਰ ਨਹੀਂ ਕੱਖ ਕਹਿੰਦਾ ਤੈਨੂੰ।
ਨਹੀਂ ਭਾਈ। ਛੋਟੇ ਯਾਰ।
ਸੁੱਟ ਦੇ ਸਿਰਿੰਜ।
ਇੱਧਰ ਨਹੀਂ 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 ਦਰਿਆ ਚ ਨਾ।
ਅੰਮ੍ਰਿਤਸਰ ਦਾ ਤਾਰਾਂ ਵਾਲਾ ਪੁਲ ਨਹਿਰ ਆ, ਕਿੱਥੋਂ ਤੱਕ ਜਾਇਜ਼ ਆ ਕਿ ਪੰਜਾਬ ਦੀ ਜਵਾਨੀ ਨੂੰ ਲੀਡਰ ਕਹੀ ਜਾਂਦੇ ਨਸ਼ਾ ਖਤਮ ਕਰਤਾ? ਕਿੱਥੇ ਨਸ਼ਾ ਖਤਮ ਹੋ ਗਿਆ? ਸਿਆਣੇ ਬਣੋ ਨਾ, ਬੱਚਿਆਂ ਵਾਲੇ ਕੰਮ ਕਰੀਏ ਆਪਾਂ। ਇਹਨਾਂ ਲੋਕਾਂ ਨੂੰ ਸਮਝਾਈਏ ਪਿਆਰ ਨਾਲ, ਕਿੰਨਾ ਕੁ ਸਾਂਭ ਲੈਣਗੇ ਬੱਚਿਆਂ ਨੂੰ? ਨਸ਼ਾ ਬਹੁਤ ਵੱਧ ਚੁੱਕਾ ਵਾ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਦਾ ਹੱਲ ਕੱਢੀਏ। ਥਾਣਿਆਂ 'ਚ ਫੜਾਇਆ ਵੀ ਇਹਦਾ ਹੱਲ ਨਹੀਂ ਹੋਣਾ। ਪੁਲਿਸ ਨੂੰ ਵੀ ਅਸੀਂ ਚੌਵੀ ਘੰਟੇ ਦੋਸ਼ੀ ਨਹੀਂ ਕਹਿ ਸਕਦੇ। ਸਰਕਾਰ ਨੂੰ ਵੀ ਅਸੀਂ ਜਿੰਨਾ ਮਰਜ਼ੀ ਕਹਿ ਲਈਏ, ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ। ਉਹ ਬਿਆਨ ਦੇਣਾ ਵੀ ਇੰਨੀ ਤਰੀਕ ਨੂੰ ਖਤਮ ਕਰ ਦੇਣਾ, ਆਹ ਨਸ਼ਾ ਖਤਮ ਹੋ ਗਿਆ। ਸੋ ਵੇਖ ਲਿਆ, ਇਹੋ ਜਿਹੇ ਕੰਮ ਹਰ ਗਲੀ ਮੋੜ ਤੇ ਤੁਹਾਨੂੰ ਮਿਲਣਗੇ ਹੀ ਮਿਲਣਗੇ, ਹਰ ਗਲੀ ਮੋੜ ਤੇ। ਤੇ ਮਕਬੂਲਪੁਰੇ ਦੀ ਕੱਲ ਪਰਸੋਂ ਦੀ ਵੀਡੀਓ ਵਾਇਰਲ ਹੋਣ ਡਈ, ਇੱਕ ਉਹ ਪਰੇ ਬਟਾਲੇ ਰੋਡ ਤੇ ਡਈ ਸੀ ਇੱਕ ਕੁੜੀ ਟੀਕਾ ਲਾਉਣ। ਕਿੰਨਿਆਂ ਕੁ ਨੂੰ ਰੋਕ ਲੈਣਗੇ? ਕਿੰਨੀਆਂ ਪੰਜਾਬ ਦੀ ਜਵਾਨੀ, ਕਿੰਨੇ ਬੱਚੇ ਪੰਜਾਬ ਦੇ ਇਹ ਦੁਨੀਆ ਨੂੰ ਛੱਡ ਗਏ, ਕਿੰਨੀਆਂ ਮਾਵਾਂ ਦੇ ਪੁੱਤ ਚਲ ਗਏ। ਉਹ ਕਿਤੇ ਤਰਸ ਕਰੋ ਸਾਡੇ ਤੇ।